ਹੋਇਆ ਜੀ। ਕਹਿਣਾ ਕੀ ਚਾਹੁੰਦੇ ਆ, ਮੈਂ ਇਸ ਪਿੰਡ ਦੇ ਲਵੇ ਆ ਜੀ, ਆਹ ਬਾਈ ਨਹਿਰ ਦੇ ਲਵੇ ਇਧਰੋਂ ਅਠਾਰਾਂ ਫੁੱਟਾ ਰੋਡ ਜਾ ਰਿਹਾ ਹੈ।
ਹਾਂਜੀ।
ਬਸ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਇਹਨਾਂ ਤੇ ਚੋਰਾਂ ਤੇ ਨੱਥ ਪਾਈ ਜਾਵੇ, ਸਾਡਾ ਮੋਟਰਸਾਈਕਲ ਦਵਾਇਆ ਜਾਵੇ ਬਸ।
ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਸਾਢੇ ਚਾਰ ਵਜੇ ਦੀ ਲਗਭਗ, ਪੰਜ ਸੱਤ ਮਿੰਟ ਵੱਧ ਹੋਣਗੇ ਬਸ ਇੱਥੇ।
ਅੱਛਾ ਜੀ, ਕਿੰਨੇ ਚਿਰ ਬਾਅਦ ਪਤਾ ਲੱਗਿਆ ਤੁਹਾਨੂੰ?
ਲਗਭਗ ਮੈਨੂੰ ਪੰਜ ਕੁ ਮਿੰਟਾਂ ਬਾਅਦ ਹੀ ਆ ਗਿਆ ਮੈਂ ਬਸ ਮੋਟਰ ਚਲਾ ਕੇ ਇੱਥੇ, ਪੰਜ ਮਿੰਟ ਤਾਂ ਲੱਗੇ ਨਹੀਂ ਹੋਣੇ।
ਪੰਜ ਮਿੰਟ ਦੇ ਵਿੱਚ ਹੀ?
ਵਿੱਚ ਹੈ ਨਹੀਂ। ਹਾਂ।
ਤੁਹਾਨੂੰ ਅਹ, ਸ਼ੱਕ ਹੈ ਜੀ ਕਿਸੇ ਤੇ?
ਨਹੀਂ, ਸ਼ੱਕ ਸ਼ੁੱਕ ਤਾਂ ਹੁਣ ਕਿਤੇ ਕਰ ਸਕਦੇ ਜੀ ਹੁਣ ਆਪਾਂ।
ਕੋਈ ਪਿੱਛੇ ਲੱਗੇ ਹੋਏ ਸੀ?
ਕੋਈ ਪਤਾ ਨਹੀਂ ਜੀ। ਅੱਗੇ ਵੀ ਮੈਂ ਆਉਣਾ ਰੋਜ਼ ਲਗਭਗ, ਹਫਤਾ ਹੋ ਗਿਆ ਰੋਜ਼ਾਨਾ ਚਾਰ ਵਜੇ ਆਉਣਾ।
ਸੋਨੇ ਦੇਖਿਆ ਜਾਂਦੇ ਹੋਏ ਕਿਸੇ ਨੂੰ?
ਨਾ।
ਕੀ ਕਹਿਣਾ ਕੀ ਚਾਹੁੰਦੇ ਜੀ ਤੁਸੀਂ, ਕੀ ਮੰਗ ਕਰਦੇ ਹੋ?
ਬਾਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਵੀ ਇਹਨਾਂ ਲੋਕਾਂ ਦੇ ਨੱਥ ਪਾਈ ਜਾਵੇ ਮਾੜਾ ਜਿਹਾ, ਪੁਲਿਸ ਨੂੰ ਸਖਤੀ ਕਰਨੀ ਚਾਹੀਦੀ ਹੈ, ਹਾਂ, ਸਰਕਾਰ ਨੂੰ ਵੀ ਸਖਤੀ ਕਰਨੀ ਚਾਹੀਦੀ ਹੈ, ਪ੍ਰਸ਼ਾਸਨ ਨੂੰ।
ਠੀਕ ਹੈ ਜੀ।
ਸਾਰੇ ਦਿਨ ਨੂੰ ਵੀ ਚੋਰੀਆਂ ਹੋ ਰਹੀਆਂ ਨੇ, ਰਾਤ ਨੂੰ ਵੀ ਤਾਂ ਹੋਣੀਆਂ ਹੀ ਹੋਣੀਆਂ ਨੇ, ਦਿਨ ਨੂੰ ਵੀ ਹੋ ਰਹੀਆਂ ਨੇ। ਇਹ ਤਾਂ ਗੁੰਡਾਗਰਦੀ ਪੂਰੀ ਵਧੀ ਪਈ ਆ ਹੁਣ।
ਇਹ ਇਹ ਅੱਜ ਸਵੇਰੇ ਸਾਜਰੇ ਮੋਟਰਸਾਈਕਲ ਚੋਰੀ ਹੋ ਗਿਆ ਜੀ, ਤੇ ਤੁਹਾਨੂੰ ਕੋਈ ਪੜਤਾਲ ਕੀਤੀ ਹੈ ਜੀ?
ਪੜਤਾਲ ਕਰਦੇ ਆ ਜੀ, ਹੁਣ ਹਾਲੇ ਤਾਂ ਲੱਗੇ ਹੋਏ ਆ ਪੜਤਾਲ ਕਰਨ ਬਸ, ਬਾਕੀ ਰਪਟ ਲਿਖਾਉਂਦੇ ਆ ਹੁਣ ਜਾ ਕੇ।
ਕੀ ਕਹਿਣਾ ਕੀ ਚਾਹੁੰਦੇ ਹੋ ਜੀ?
ਕਹਿਣਾ ਕੀ ਚਾਹੁੰਦੇ ਆ ਵੀ ਇਹ ਗੁੰਡਾਗਰਦੀ ਸਰਕਾਰ ਨੂੰ ਸੋਚਣਾ ਚਾਹੀਦਾ ਹੈ, ਪੁਲਿਸ ਨੂੰ ਸੋਚਣਾ ਚਾਹੀਦਾ ਹੈ, ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਇਹਦੇ ਬਾਰੇ।
ਕੋਈ ਸ਼ੱਕ ਸ਼ੁਬਾ ਹੈਗਾ ਤੁਹਾਨੂੰ ਜੇ ਕੋਈ ਪਿੱਛੇ ਲੱਗਿਆ ਹੋਵੇ?
ਨਹੀਂ, ਸ਼ੱਕ ਸੁਭਾ ਸ਼ੱਕ ਸੁਭਾ ਹਾਲੇ ਕੋਈ ਨਹੀਂ।
ਤਾਂ ਇਹੀ ਚੀਜ਼ ਕਹਿਣਾ ਚਾਹੁੰਦੇ ਹਾਂ ਜੀ, ਮਨ ਦੇ ਵਿੱਚ ਕਾਫੀ ਟਾਈਮ ਤੋਂ ਦਹਿਸ਼ਤ ਡ- ਡਰੇ ਪਏ ਹਾਂ। ਜਦੋਂ ਵੀ ਆਉਂਦੇ ਹਾਂ ਅਸੀਂ ਤਿੰਨ ਚਾਰ ਜਣੇ ਇਕੱਠੇ ਆਉਂਦੇ ਹਾਂ, ਇਕੱਲੇ ਨਹੀਂ ਆਉਂਦੇ। ਤੇ ਚਾਰ ਪੰਜ ਇੰਸੀਡੈਂਟਾਂ ਤਾਂ ਉਰੇ ਮੋਬਾਈਲ ਖੋਹ ਦੀਆਂ ਹੋ ਚੁੱਕੀਆਂ ਜੀ। ਇੱਕ ਵਾਰੀ ਐਕਟੀਵਾ ਲੈ ਗਏ ਤੀ। ਅਸੀਂ ਤਾਂ ਇਹੀ ਕਹਿੰਦੇ ਹਾਂ ਪ੍ਰਸ਼ਾਸਨ ਅੱਗੇ ਵੀ ਇਹ ਚੀਜ਼ਾਂ ਦਾ ਜਿਹੜੇ ਇਹੋ ਜਿਹੇ ਕੁਛ ਬੰਦੇ ਗਲਤ ਕੰਮਾਂ 'ਚ ਚੱਲੇ ਪਏ ਨੇ, ਉਹਨਾਂ ਨੂੰ ਨੱਥ ਪਈ।
ਪ੍ਰਸ਼ਾਸਨ ਨੂੰ ਦੇਖਣਾ।
ਕੀ ਮੰਗ ਕਰਦੇ ਹੋ ਜੀ ਤੁਸੀਂ ਉਰੋਂ?
ਇਹ ਮ, ਸਰਕਾਰ ਦਾ ਕਿਸੇ ਨੂੰ ਡਰ ਹੀ ਨਹੀਂ ਹੈਗਾ ਜੀ। ਸਰਕਾਰ ਆ, ਆਮ ਆਦਮੀ ਸੇਫ ਹੋਣਾ ਚਾਹੀਦਾ ਦੇਖੋ। ਹੁਣ
ਪੁਲਿਸ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ, ਪੁਲਿਸ ਪ੍ਰਸ਼ਾਸਨ ਨੂੰ?
ਥੋੜ੍ਹੀ ਸਖਤੀ ਹੋਵੇ ਜੀ ਕਿ ਵੀ ਆਮ ਜਿਹੜੇ ਗੁੰਡਾਗਰਦੀ ਕਰ ਰਹੇ ਨੇ, ਇਹ ਥੋੜ੍ਹਾ ਜਿਹਾ ਇਹਨਾਂ ਦੇ ਦਿਲ 'ਚ ਵੀ ਡਰ ਹੋਵੇ ਕਿ ਵੀ ਹਾਂ ਸਾਡੇ ਨਾਲ ਕਿ ਵੀ ਐਂ ਸਖਤੀ ਹੋਊਗੀ।